ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਚੱਪਣ ਕੱਦੂ ਦੀ ਬਹੁਤ ਹੀ ਟੇਸਟੀ ਤੇ ਬਹੁਤ ਜ਼ਿਆਦਾ ਹੈਲਦੀ ਸਬਜ਼ੀ। ਇਸ ਸਬਜ਼ੀ ਦੇ ਬਹੁਤ ਸਾਰੇ ਫਾਇਦੇ ਵੀ ਨੇ। ਇਹਦੇ 'ਚ ਆਇਰਨ, ਕੈਲਸ਼ੀਅਮ, ਫਾਈਬਰ ਤੇ ਮੈਗਨੀਸ਼ੀਅਮ ਹੁੰਦਾ ਏ, ਜਿਹੜਾ ਕਿ ਸਾਡੇ ਹਾਰਟ ਲਈ ਬਹੁਤ ਵਧੀਆ ਹੁੰਦਾ ਹੈ ਤੇ ਸਾਡੇ ਜਿਹੜੀ ਖੂਨ ਦੀ ਆਪਾਂ ਸਰਕੂਲੇਸ਼ਨ ਹੁੰਦਾ ਹੈ, ਉਹਨੂੰ ਵੀ ਵਧੀਆ ਰੱਖਦਾ ਹੈ। ਚੱਪਣ ਕੱਦੂ ਆਪਾਂ ਇਸ ਤਰ੍ਹਾਂ ਲੈ ਲਏ ਆ। ਕਈ ਤਾਂ ਚੱਪਣ ਕੱਦੂ ਆ ਛਿੱਲ ਲੈਂਦੇ ਆ, ਕਈ ਇਸ ਤਰ੍ਹਾਂ ਹੀ ਬਣਾਉਂਦੇ ਆ। ਛਿਲਕੇ ਸਮੇਤ ਬਣਾ ਲਓ ਤਾਂ ਬਹੁਤ ਜ਼ਿਆਦਾ ਵਧੀਆ। ਇਸ ਤਰ੍ਹਾਂ ਤੁਸੀਂ ਜਿਹੜਾ ਛਿਲਕੇ ਵੀ ਬਣਾ ਸਕਦੇ ਹੋ, ਜਿਨ੍ਹਾਂ ਨੂੰ ਨਹੀਂ ਪਸੰਦ ਹੈਗਾ। ਪਰ ਇਹਦੇ ਜਿਹੜੇ ਛਿਲਕੇ ਦੇ ਵਿੱਚ ਵੀ ਕਾਫੀ ਤੱਤ ਹੁੰਦੇ ਨੇ ਤੇ ਇਹਨੂੰ ਇਸ ਤਰ੍ਹਾਂ ਛਿਲਕੇ ਕੱਟ ਲਓ। ਮੈਂ ਬਿਨਾਂ ਛਿੱਲੇ ਹੀ ਬਣਾਉਂਗੀ। ਇਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਛਿਲਕੇ ਦੱਸਿਆ ਵੀ ਇਸ ਤਰ੍ਹਾਂ ਵੀ ਕਈ ਬਣਾਉਂਦੇ ਹਨ। ਇਸ ਤਰ੍ਹਾਂ ਆਪਾਂ ਤੁਸੀਂ ਚਾਰ ਭਾਗਾਂ ਦੇ ਵਿੱਚ ਕੱਟ ਸਕਦੇ ਹੋ ਜੇ ਛੋਟਾ ਹੈ, ਜੇ ਵੱਡਾ ਹੈ ਤਾਂ ਆਪਾਂ ਵੱਧ ਭਾਗਾਂ ਦੇ ਵਿੱਚ ਕੱਟ ਲਵਾਂਗੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਪਹਿਲਾਂ ਕੱਟ ਲਿਆ ਹੈ। ਧੋਣ ਤੋਂ ਬਾਅਦ ਆ ਜਿਹੜਾ ਆਪਾਂ ਨਹੀਂ ਕੱਟਾਂਗੇ, ਇਸ ਤਰ੍ਹਾਂ ਹੀ ਆਪਾਂ ਪਹਿਲਾਂ ਹੀ ਧੋ ਲਏ ਸੀਗੇ ਤੇ ਉਸ ਤੋਂ ਬਾਅਦ ਕੱਟ ਲਵਾਂਗੇ। ਜਿਵੇਂ ਦੀ ਵੀ ਤੁਸੀਂ ਪੀਸ ਕੱਟਣੇ ਆ ਕੱਟ ਸਕਦੇ ਹੋ। ਉਸ ਤੋਂ ਬਾਅਦ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਲਸਣ ਲਿਆ ਹੈ ਤੇ ਲਸਣ ਨੂੰ, ਹਰੀਆਂ ਮਿਰਚਾਂ ਨੂੰ ਤੇ ਅਦਰਕ ਨੂੰ ਆਪਾਂ ਫਰੈਸ਼ ਹੀ ਕੁੱਟ ਲਵਾਂਗੇ। ਤੁਹਾਡੇ ਕੋਲ ਅਦਰਕ ਲਸਣ ਦਾ ਪੇਸਟ ਹੈਗਾ, ਉਹ ਹੋਰ ਵੀ ਬਹੁਤ ਜ਼ਿਆਦਾ ਵਧੀਆ। ਫਰੈਸ਼ ਪਾਉਂਗੇ ਤਾਂ ਸਭ ਤੋਂ ਹੀ ਜ਼ਿਆਦਾ ਵਧੀਆ ਹੈ। ਦੂਜੀ ਸਾਈਡ ਤੇ ਸੋਨੇ ਦੀ ਤਰ੍ਹਾਂ ਚਮਕਦੀ ਕੜਾਹੀ ਲੈ ਲਈ ਆ। ਮੇਰੀ ਮੰਮੀ ਨੇ ਮੈਨੂੰ ਦਿੱਤੀ ਸੀਗੀ ਇਹ ਕੜਾਹੀ। ਕੜਾਹੀ ਮੈਂ ਅੱਜ ਹੀ ਪੇਟੀ ਦੇ ਵਿੱਚ ਕੱਢੀ ਆ ਤੇ ਅੱਜ ਹੀ ਆਪਾਂ ਇਹਨੂੰ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਸੋਨੇ ਦੀ ਨਹੀਂ ਆ ਇਹ, ਇਹ ਪਿੱਤਲ ਦੀ ਕੜਾਹੀ ਆ ਤੇ ਇਹਦੇ ਵਿੱਚ ਆਪਾਂ ਘਿਓ ਪਾ ਲਿਆ ਡੇਢ ਕੁ ਕੜਛੀ ਲੋੜ ਅਨੁਸਾਰ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਲੋੜ ਅਨੁਸਾਰ ਇੱਕ ਚਮਚ ਜੀਰਾ। ਵੈਸੇ ਕੜਾਹੀ ਸਬਜ਼ੀ ਦੇ ਲਈ ਤਾਂ ਵੱਡੀ ਆ, ਪਰ ਫਿਰ ਵੀ ਮੈਂ ਯੂਜ਼ ਕਰ ਲਈ ਆ। ਤੇ ਉਸ ਤੋਂ ਬਾਅਦ ਆਪਾਂ ਕੱਟੇ ਹੋਏ ਪਿਆਜ਼ ਆ ਜਿਹੜੇ ਉਹ ਪਾ ਦੇਵਾਂਗੇ। ਪਿਆਜ਼ ਨੂੰ ਆ ਜਿਹੜਾ ਲਾਈਟ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਜਿਸ ਟਾਈਮ ਤੇ ਪਿਆਜ਼ ਆਪਣੇ ਪੱਕ ਗਏ, ਉਸ ਟਾਈਮ ਤੇ ਆਪਾਂ ਜਿਹੜਾ ਅਦਰਕ ਲਸਣ ਦਾ ਪੇਸਟ ਬਣਾਇਆ ਸੀ, ਇੱਕ ਤੋਂ ਦੋ ਚਮਚ ਬਣ ਗਿਆ ਸੀ, ਉਹ ਵੀ ਪਾ ਦੇਵਾਂਗੇ ਤੇ ਇਹਨੂੰ ਪਕਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ ਪਾ ਦੇਵਾਂਗੇ। ਸਭ ਤੋਂ ਪਹਿਲਾਂ ਲੂਣ ਪਾ ਦੇਵਾਂਗੇ ਸਵਾਦ ਅਨੁਸਾਰ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਚਮਚ ਸੁੰਢ ਜਾਂ ਫਿਰ ਅਦਰਕ ਦਾ ਪਾਊਡਰ, ਤੁਹਾਨੂੰ ਪਸੰਦ ਹੈ ਪਾ ਸਕਦੇ ਹੋ, ਨਹੀਂ ਤਾਂ ਸਕਿਪ ਹੀ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਧਨੀਆ ਪਾਊਡਰ ਇੱਕ ਚਮਚ। ਸਵਾਦ ਅਨੁਸਾਰ ਆਪਾਂ ਲਾਲ ਮਿਰਚ ਪਾਵਾਂਗੇ। ਆਪਾਂ ਹਰੀਆਂ ਮਿਰਚਾਂ ਵੀ ਜਿਹੜੀਆਂ ਪਾਈਆਂ ਸੀਗੀਆਂ, ਉਸ ਹਿਸਾਬ ਨਾਲ ਮਿਰਚ ਜਿਹੜੀ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਹਲਦੀ। ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਅਜੇ ਆਪਾਂ ਟਮਾਟਰ ਨਹੀਂ ਸੀ ਪਾਇਆ, ਸਾਰੀਆਂ ਚੀਜ਼ਾਂ ਪਹਿਲਾਂ ਹੀ ਜਿਹੜੀਆਂ ਆਪਾਂ ਯੂਜ਼ ਕਰ ਲਈਆਂ। ਉਸ ਤੋਂ ਬਾਅਦ ਸਭ ਤੋਂ ਆਖਿਰ ਦੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਅੱਧਾ ਕੁ ਚਮਚ ਆ ਜਿਹੜਾ ਦੇਗੀ ਮਿਰਚ ਦਾ ਪਾ ਲਿਆ। ਉਸ ਤੋਂ ਬਾਅਦ ਟਮਾਟਰ ਦੀ ਪਿਊਰੀ ਆਪਾਂ ਜਿਹੜੀ ਬਣਾ ਲਈ ਸੀ ਪਾਣੀ ਪਾ ਕੇ, ਦੋ ਟਮਾਟਰ ਸੀਗੇ, ਚੰਗੀ ਤਰ੍ਹਾਂ ਪੀਸ ਲਏ ਸੀਗੇ ਤੇ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਪਾਣੀ ਬਿਲਕੁਲ ਸੁੱਕ ਨਹੀਂ ਜਾਂਦਾ ਹੈਗਾ ਤੇ ਗ੍ਰੇਵੀ ਦੇ ਵਿੱਚੋਂ ਘਿਓ ਨਜ਼ਰ ਨਹੀਂ ਆਉਣ ਲੱਗ ਜਾਂਦਾ। ਉਸ ਟਾਈਮ ਤੱਕ ਲੋ ਮੀਡੀਅਮ ਫਲੇਮ ਤੇ ਪਕਾਉਣਾ ਤੇ ਆਪਣੀ ਬਿਲਕੁਲ ਪੱਕ ਕੇ ਤਿਆਰ ਹੋ ਗਈ ਆ।
ਟਮਾਟਰ ਆ ਜਿਹੜੇ ਤੁਹਾਡੇ ਕੱਚੇ ਨਹੀਂ ਰਹਿਣੇ ਚਾਹੀਦੇ, ਫਿਰ ਸਬਜ਼ੀ ਦਾ ਫਲੇਵਰ ਨਹੀਂ ਆਉਂਦਾ ਹੈਗਾ। ਜਦੋਂ ਤੱਕ ਬਿਲਕੁਲ ਘੀ ਨਹੀਂ ਛੱਡਦੀ ਹੈਗੀ ਗਰੇਵੀ, ਉਸ ਟਾਈਮ ਤੱਕ ਤੁਸੀਂ ਇਹਨੂੰ ਜ਼ਰੂਰ ਪਕਾਉਣਾ ਹੈ। ਮਸਾਲਾ ਤਾਂ ਆਪਣਾ ਬਣ ਕੇ ਤਿਆਰ ਹੋ ਗਿਆ। ਦੂਜੀ ਸਾਈਡ ਤੇ ਆਪਣੇ ਚੱਪਣ ਕੱਦੂ ਆ ਜਿਹੜੇ ਕੱਟ ਕੇ ਰੱਖੇ ਹੋਏ ਸੀਗੇ, ਉਹ ਪਾ ਦੇਵਾਂਗੇ। ਇਹ ਚੀਜ਼ਾਂ ਕਈ ਵਾਰ ਕਈਆਂ ਨੂੰ ਪਸੰਦ ਨਹੀਂ ਹੁੰਦੀਆਂ, ਚੱਪਣ ਕੱਦੂ, ਘੀਆ ਵਗੈਰਾ, ਪਰ ਇਹ ਹੈਲਦੀ ਬਹੁਤ ਜ਼ਿਆਦਾ ਹੁੰਦੀਆਂ, ਹਰੀਆਂ ਸਬਜ਼ੀਆਂ ਹੁੰਦੀਆਂ। ਗਰਮੀ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਆਉਣਗੀਆਂ ਤੇ ਸਰਦੀ ਦੇ ਵਿੱਚ ਵੀ ਆਉਂਦੀਆਂ ਨੇ, ਉਹ ਆਪਣੀ ਜਗ੍ਹਾ ਤੇ ਹੁੰਦੀਆਂ ਤੇ ਇਹ ਜਿਹੜੀਆਂ ਆ ਆਪਣੀ ਜਗ੍ਹਾ ਤੇ ਬਹੁਤ ਜ਼ਿਆਦਾ ਹੈਲਦੀ ਆ ਤੇ ਸਾਨੂੰ ਗਰਮੀ ਦੇ ਵਿੱਚ ਠੰਡਕ ਵੀ ਦਿੰਦੀਆਂ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਬਿਲਕੁਲ ਮਸਾਲਾ ਇਹਦੇ ਉੱਪਰ ਕੋਟ ਹੋ ਜਾਵੇ ਤੇ ਇਹਨੂੰ ਲੋ ਮੀਡੀਅਮ ਫਲੇਮ ਤੇ ਆਪਾਂ ਜਿਹੜਾ ਲਗਾਤਾਰ ਪਕਾ ਲਵਾਂਗੇ। ਜੇ ਤੁਸੀਂ ਹਾਈ ਫਲੇਮ ਤੇ ਪਕਾਉਣਾ ਹੈ, ਫਿਰ ਥੋੜ੍ਹਾ ਜਿਹਾ ਤੁਸੀਂ ਪਾਣੀ ਵੀ ਹੈ ਜਿਹੜਾ ਐਡ ਕਰ ਸਕਦੇ ਹੋ। ਜੇ ਲੋ ਮੀਡੀਅਮ ਫਲੇਮ ਤੇ ਪਕਾਉਣਾ ਹੈ, ਫਿਰ ਪਾਣੀ ਦੀ ਹੈ ਜਿਹੜੀ ਤੁਹਾਨੂੰ ਜ਼ਰੂਰਤ ਘੱਟ ਰਹੂਗੀ। ਆਪਾਂ ਲੋ ਮੀਡੀਅਮ ਫਲੇਮ ਤੇ ਹੀ ਇਹਨੂੰ ਪਕਾਵਾਂਗੇ। ਲੋ ਜੀ, ਸਬਜ਼ੀ ਨੂੰ ਪਕਾਉਂਦੇ ਹੋਏ ਆਪਣਾ ਕਾਫੀ ਟਾਈਮ ਹੋ ਗਿਆ, ਆਪਾਂ ਲੋ ਮੀਡੀਅਮ ਫਲੇਮ ਤੇ ਹੀ ਪਕਾਈ ਆ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਚੱਪਣ ਕੱਦੂ ਜਿਸ ਟਾਈਮ ਤੇ ਸੌਫਟ ਹੋ ਜਾਣ, ਉਸ ਟਾਈਮ ਤੇ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਬੰਦ ਕਰ ਦਿਓ। ਮੈਂ ਸਬਜ਼ੀ ਥੋੜ੍ਹੀ ਰਸਮਿੱਸੀ ਰੱਖੀ ਆ, ਮਤਲਬ ਕਿ ਜ਼ਿਆਦਾ ਸੁੱਕੀ ਨਹੀਂ ਹੈਗੀ, ਥੋੜ੍ਹਾ ਥੋੜ੍ਹਾ ਤੁਹਾਨੂੰ ਪਾਣੀ ਨਜ਼ਰ ਆ ਰਿਹਾ ਹੋਣਾ, ਇਸ ਤਰ੍ਹਾਂ ਦੀ ਰੱਖੀ ਆ। ਤੁਸੀਂ ਚਾਹੋ ਤਾਂ ਸਬਜ਼ੀ ਆ ਜਿਹੜੀ ਥੋੜ੍ਹੀ ਜਿਹੀ ਸੁੱਕੀ ਵੀ ਰੱਖ ਸਕਦੇ ਹੋ ਜਾਂ ਇਸ ਤੋਂ ਵੀ ਜ਼ਿਆਦਾ ਰਸਮਿੱਸੀ ਰੱਖ ਸਕਦੇ ਹੋ। ਸਭ ਤੋਂ ਆਖਿਰ ਦੇ ਵਿੱਚ ਜਿਹੜਾ ਤੁਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ, ਪਰ ਉਹਦੀ ਜਗ੍ਹਾ ਜੇ ਤੁਸੀਂ ਇਹਦੇ ਵਿੱਚ ਮੈਗੀ ਮਸਾਲਾ ਥੋੜ੍ਹਾ ਜਿਹਾ ਐਡ ਕਰੋਗੇ ਤਾਂ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਤੇ ਚਟਪਟਾ ਜਿਹਾ ਹੋ ਜਾਊਗਾ। ਸਬਜ਼ੀ ਤਾਂ ਆਪਣੀ ਬਣ ਕੇ ਤਿਆਰ ਹੋ ਗਈ ਹੈ। ਆਪਾਂ ਇਹਦੇ ਵਿੱਚ ਧਨੀਆ ਜਿਹੜਾ ਕੱਟਿਆ ਹੋਇਆ ਹਰਾ ਧਨੀਆ, ਉਹ ਵੀ ਪਾ ਦੇਵਾਂਗੇ। ਉਹਦੇ ਨਾਲ ਫਲੇਵਰ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ। ਮੇਰੀ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੀਂ ਰੈਸਪੀ ਦੇ ਵਿੱਚ। ਧੰਨਵਾਦ ਜੀ।